ਪੰਜਾਬ ਸਰਕਾਰ 2 ਅਕਤੂਬਰ ਤੋਂ ਪੰਜਾਬ 'ਚ ਮੁੱਖ ਮੰਤਰੀ ਸਿਹਤ ਯੋਜਨਾ ਤਹਿਤ 10 ਲੱਖ ਰੁਪਏ ਤੱਕ ਦਾ ਮੁਫਤ ਇਲਾਜ ਸ਼ੁਰੂ ਕਰਨ ਜਾ ਰਹੀ ਹੈ। ਬਿਮਾਰੀਆਂ 'ਚ ਪੈਸੇ ਨਾ ਹੋਣ ਦੀ ਹਾਲਤ 'ਚ ਪਰਿਵਾਰਾਂ ਦੀ ਮਦਦ ਹੁਣ ਪੰਜਾਬ ਸਰਕਾਰ ਕਰੇਗੀ।
10 ਲੱਖ ਰੁਪਈਆ ਪਰ ਪਰਿਵਾਰ ਜਿਹੜੀ ਸਿਹਤ ਬੀਮਾ 2 ਅਕਤੂਬਰ ਤੋਂ ਲਾਗੂ ਹੋ ਜਾਊਗੀ ਹਰ ਪਰਿਵਾਰ ਨੂੰ। ਕੋਈ ਫਾਰਮ ਨਹੀਂ ਭਰਨਾ, ਕੋਈ ਨੀਲਾ ਕਾਰਡ, ਪੀਲਾ ਕਾਰਡ, ਹਰਾ ਕਾਰਡ ਨਹੀਂ, ਬਸ ਆਧਾਰ ਕਾਰਡ ਤੇ ਵੋਟਰ ਕਾਰਡ ਚਾਹੀਦਾ ਹੈ। ਤੁਹਾਡਾ ਹੈਲਥ ਕਾਰਡ ਬਣ ਜਾਊ। ਜੇ ਉਹ ਵੀ ਨਹੀਂ ਬਣਿਆ ਹੋਇਆ ਤਾਂ ਵੀ ਰੱਬ ਨਾ ਕਰੇ ਕੋਈ ਬਿਮਾਰੀ ਹੋ ਜੇ ਤਾਂ ਹਸਪਤਾਲ ਜਾਓ, ਇਲਾਜ ਕਰਾ ਕੇ ਘਰੇ ਆ ਜਾਓ, ਬਾਕੀ ਸਾਰਾ ਹਿਸਾਬ ਜਿਹੜਾ ਪੰਜਾਬ ਸਰਕਾਰ ਕਰੂਗੀ। ਇਹ ਦੁਨੀਆ ਦੀ ਸਭ ਤੋਂ ਬੈਸਟ ਹੈਲਥ ਸਰਵਿਸ ਹੈ।
ਇਹ ਇਲਾਜ ਪੂਰੀ ਤਰ੍ਹਾਂ ਕੈਸ਼ਲੈਸ ਅਤੇ ਪੇਪਰਲੈਸ ਹੋਵੇਗਾ। ਸਰਕਾਰੀ ਕਰਮਚਾਰੀ ਅਤੇ ਪੈਨਸ਼ਨਰਾਂ ਸਮੇਤ ਸੂਬੇ ਦੇ ਅਸਲ ਵਸਨੀਕਾਂ ਨੂੰ ਮੁੱਖ ਮੰਤਰੀ ਸਿਹਤ ਯੋਜਨਾ ਹੈਲਥ ਕਾਰਡ ਜਾਰੀ ਕੀਤੇ ਜਾਣਗੇ ਤੇ ਇਸ ਸਕੀਮ ਦੇ ਤਹਿਤ ਪੰਜਾਬ ਸਰਕਾਰ ਸਰਕਾਰੀ ਹਸਪਤਾਲਾਂ ਦੇ ਨਾਲ ਨਿੱਜੀ ਹਸਪਤਾਲਾਂ 'ਚ ਵੀ ਲਾਭਪਾਤਰੀਆਂ ਦਾ ਮੁਫਤ ਇਲਾਜ ਕਰਵਾਏਗੀ।
ਰਾਵੀ ਦਰਿਆ ਜਿਹੜਾ ਆਪਣਾ ਜਿਹੜਾ ਰੂਪ ਦਿਖਾਉਂਦਾ ਨਜ਼ਰ ਆ ਰਿਹਾ। ਜੇ ਗੱਲ ਕਰੀਏ ਤਾਂ ਇਸ ਵੇਲੇ ਰਾਵੀ ਦੇ ਨਾਲ ਲੱਗਦੇ ਜਿਹੜੇ 25 ਦੇ ਕਰੀਬ ਪਿੰਡ ਜਿਹੜੇ ਉਹ ਪ੍ਰਭਾਵਿਤ ਹੋ ਚੁੱਕੇ ਨੇ ਹੜ੍ਹਾਂ ਤੋਂ, ਔਰ ਦੱਸਣਾ ਚਾਹੁੰਦਾ ਕਿ 25 ਦੇ ਕਰੀਬ ਪਿੰਡਾਂ ਦੇ ਵਿੱਚ ਜਿਹੜਾ ਪਾਣੀ ਉਹ ਪਹੁੰਚ ਚੁੱਕਾ। ਜੇ ਇਸ ਵੇਲੇ ਗੱਲ ਕਰਦੇ ਤਾਂ ਆਪਾਂ ਇਸ ਵੇਲੇ ਥੋਬੇ ਦੇ ਨਾਲ ਦਾ ਲੱਗਦਾ ਪਿੰਡ ਮਲਕਪੁਰ ਹੈ। ਦੇਖ ਸਕਦੇ ਹੋ ਤੁਸੀਂ ਕਿ ਪੂਰਾ ਪਿੰਡ ਦੀ ਜਿਹੜੀ ਧੂਸੀ ਤੱਕ ਜਿਹੜਾ ਪਾਣੀ ਪਹੁੰਚ ਚੁੱਕਾ ਹੈ। ਫਸਲਾਂ ਨੁਕਸਾਨ ਤੁਸੀਂ ਦੇਖ ਸਕਦੇ ਹੋ ਕਿ ਫਸਲਾਂ ਪੱਕਣ ਤੇ ਸੀਗੀਆਂ ਔਰ ਪਾਣੀ ਜਿਹੜਾ ਹੈ ਇੱਥੇ ਦਰਿਆ ਦਾ ਪਹੁੰਚ ਚੁੱਕਿਆ ਹੈ। ਸਾਡੇ ਨਾਲ ਗੱਲ ਕਰਨ ਦੇ ਲਈ MLA Kuldeep Singh Dhaliwal ਮੌਜੂਦ ਹੈ। ਧਾਲੀਵਾਲ ਸਾਹਿਬ, ਤੁਸੀਂ ਰਾਤ ਦੇ ਹੀ ਨਾਲ ਟੱਚ 'ਚ ਹੋ, ਪਹਿਲਾਂ ਵੀ 2-3 ਦਿਨ ਤੋਂ ਟੱਚ 'ਚ ਸੀਗੇ। ਕਿੱਦਾਂ ਦਾ ਹਾਲਾਤ ਹੈ ਇਸ ਟਾਈਮ ਤੁਸੀਂ ਵੇਖ ਸਕਦੇ ਹੋ, ਲੋਕਾਂ ਨੂੰ ਬਾਰ-ਬਾਰ ਅਪੀਲ ਕੀਤੀ ਸੀ।
ਦੇਖੋ, ਹਾਲਾਤ ਬੜੇ ਚਿੰਤਤ ਮਾੜੇ, ਹਾਲਾਤ ਮਾੜੇ। ਅਸੀਂ 4 ਦਿਨ ਤੋਂ ਲੱਗੇ ਸੀ ਸਾਰੇ ਪ੍ਰਸ਼ਾਸਨ ਦੇ ਨਾਲ, ਬੜੀ ਕੋਸ਼ਿਸ਼ ਕੀਤੀ। ਜਿੱਥੇ ਜਿੱਥੇ ਅਸੀਂ ਕੋਸ਼ਿਸ਼ ਕੀਤੀ ਉੱਥੋਂ ਤੋਂ ਬੰਨ ਬਚ ਗਿਆ, ਪਰ ਕੁਝ ਥਾਵਾਂ ਦਾ ਪਤਾ ਹੀ ਨਹੀਂ ਜਿੱਥੋਂ ਟੁੱਟ ਗਿਆ। ਜਿੱਦਾਂ ਹੁਣੇ ਮੈਂ ਨੰਗਲ ਸੋਲ ਤੋਂ ਆਇਆ, ਉੱਥੋਂ ਇੱਕ ਥਾਂ ਤੋਂ ਟੁੱਟ ਗਿਆ। ਕੋਨੇਵਾਲ ਤੋਂ ਟੁੱਟਣ ਨਾਲ, ਮਾਛੀ ਵਾਲੇ ਤੋਂ ਟੁੱਟਣ ਨਾਲ ਪਾਣੀ ਆ ਗਿਆ ਸਾਡੇ ਸਾਰੇ ਇਲਾਕੇ 'ਚ। ਫਸਲਾਂ ਪੱਕੀਆਂ ਹੀ ਮੇਰੇ ਕਿਸਾਨ ਦੀਆਂ, ਪੱਕੀਆਂ ਫਸਲਾਂ। ਦੇਖੋ, ਝੋਨਾ ਅਗਲੇ ਹਫਤੇ ਪੱਕਾ ਜਿਹੜਾ ਵਧੀਆ ਹੋ ਜਾਣਾ ਸੀਗਾ। ਬਹੁਤ ਨੁਕਸਾਨ ਹੋਇਆ। ਗਾੜੀਆਂ ਸਭ ਝੋਨਾ ਹੀ ਝੋਨਾ ਸੀਗਾ ਜਿੱਥੇ ਪਾਣੀ ਦਿਸਣ ਡਿਆ ਆਪਾਂ ਨੂੰ। ਪਰ ਆਪਣਾ ਕੀ ਕਰ ਸਕਦੇ ਹਾਂ, ਕੁਦਰਤ ਦੇ ਅੱਗੇ ਵਾਹ ਨਹੀਂ ਕੋਈ। ਬਾਕੀ ਸਰਕਾਰ ਨਾਲ ਆ, ਸਰਕਾਰ ਤੇ ਜਿੰਨੀ ਵੱਧ ਤੋਂ ਵੱਧ ਮਦਦ ਵੀ ਕਰੂਗੀ, ਮੁਆਵਜ਼ਾ ਦਊਗੀ, ਸਭ ਕੁਝ ਕਰੂਗੀ। ਪਰ ਇਹ ਪੁੱਤਾਂ ਵਰਗੀਆਂ ਫਸਲਾਂ ਜਿਹੜੀਆਂ ਕਿਸਾਨ ਨੇ ਪਾਲੀਆਂ ਸੀ, ਇਹ ਖਰਾਬ ਹੋ ਗਈਆਂ ਯਾਰ ਬਹੁਤ ਦੁੱਖ।
ਧਾਲੀਵਾਲ ਸਾਹਿਬ, ਪਹਿਲਾਂ ਲੋਕ ਮੰਨ ਨਹੀਂ ਰਹੇ ਸੀ। ਆਪਾਂ ਕੱਲ ਵੀ ਤੁਸੀਂ ਤੁਹਾਡੇ ਨਾਲ ਹੀ ਸੀਗੇ, ਐਸਐਸਪੀ ਸਾਹਿਬ ਨਾਲ ਸੀ, ਪੂਰਾ ਪ੍ਰਸ਼ਾਸਨ ਨਾਲ ਸੀ, ਲੋਕਾਂ ਨੂੰ ਅਪੀਲ ਕਰ ਰਹੇ ਸੀਗੇ ਕਿ ਘਰਾਂ ਦੇ ਵਿੱਚੋਂ ਬਾਹਰ ਨਿਕਲ ਜਾਓ, ਪ੍ਰਸ਼ਾਸਨ ਦੀ ਗੱਲ ਮੰਨੋ, ਪ੍ਰਸ਼ਾਸਨ ਦਾ ਜਿਹੜਾ ਸਾਥ ਦਿਓ। ਪਰ ਹੁਣ ਜਿਸ ਤਰੀਕੇ ਦੇ ਹਾਲਾਤ ਬਣੇ ਹੋਏ ਨੇ, ਪਿੰਡਾਂ ਦੇ ਪਿੰਡ ਜਿਹੜੇ ਆ, ਘਰਾਂ ਦੇ ਘਰ ਜਿਹੜੇ ਲੋਕ ਜਿਹੜੇ ਛੱਤਾਂ ਦੇ ਉੱਤੇ ਚੜ੍ਹ ਕੇ ਇਸ ਵੇਲੇ ਵੇਟ ਕਰ ਰਹੇ ਨੇ ਕਿ ਸਾਨੂੰ ਕੋਈ ਬਚਾਉਣ ਆਵੇ।
ਅਸੀਂ ਬੜੀਆਂ ਅਪੀਲਾਂ ਕੀਤੀਆਂ, ਸਾਡੀ ਅਪੀਲਾਂ ਮੰਨੀਆਂ ਕੁਝ ਲੋਕਾਂ ਨੇ, ਪਰ ਕੁਝ ਲੋਕ ਜਿਹਦੀ ਕਰ ਗਏ ਵੀ ਨਹੀਂ ਜੀ ਕੋਈ ਗੱਲ ਨਹੀਂ ਜੀ। ਅਸੀਂ ਸਮਝਾਇਆ ਵੀ ਕਿ ਬਹੁਤ ਪਾਣੀ ਆਉਣ ਵਾਲਾ, ਪਰ ਨਹੀਂ ਮੰਨਦੇ। ਆਪਣੇ ਪੰਜਾਬੀ ਆਪਣੇ ਕਲਚਰ ਦੇ ਵਿੱਚ ਇਦਾਂ ਦੀ ਗੱਲ ਆ, ਦਲੇਰੀ ਆ, ਦਲੇਰੀ ਕਰ ਜਾਂਦੇ ਆ ਕੁਝ। ਚਲੋ ਕੁਦਰਤ ਦਾ ਵੀ ਹੁੰਦਾ ਕਿ ਆਪਾਂ ਨੂੰ ਘਰਾਂ ਨਾਲ ਮੋਹ ਪਿਆਰ ਹੁੰਦਾ, ਉੱਥੇ ਆਪਣਾ ਮਾਲ ਡੰਗਰ ਹੁੰਦਾ, ਉਹ ਨਹੀਂ ਛੱਡਿਆ ਜਾਂਦਾ। ਪਰ ਕੋਈ ਨਹੀਂ, ਜਿਹੜੇ ਰਹਿ ਗਏ ਅੰਦਰ ਉਹਨਾਂ ਨੂੰ ਸਾਰਿਆਂ ਨੂੰ ਲੈਵਾਂਗੇ। ਦੋ ਤਿੰਨ ਪਿੰਡਾਂ 'ਚ ਲੋਕ ਰਹਿ ਗਏ, ਪਰ ਅੰਦਰ ਸੇਫ ਨੇ, ਉਹ ਅੰਦਰ ਗੁਰਦੁਆਰਿਆਂ ਵਗੈਰਾ 'ਚ ਆਪਣੇ ਬੈਠੇ ਆ, ਵਧੀਆ ਸੇਫ ਨੇ, ਕੋਈ ਗੱਲ ਨਹੀਂ ਇੱਦਾਂ ਦਾ ਕੋਈ।
ਪੂਰੇ ਹੁਣ ਤੱਕ ਜੇ ਗੱਲ ਕਰੀਏ ਕਿੰਨੇ ਪਿੰਡ ਪ੍ਰਭਾਵਿਤ ਹੋ ਚੁੱਕੇ ਨੇ ਟੋਟਲੀ ਜਿਹੜੇ ਇਸ ਵੇਲੇ?
ਮੈਨੂੰ ਲੱਗਦਾ ਕਿ 2 ਦਰਜਨ ਤੋਂ ਵੱਧ ਪਿੰਡ ਜਿਹੜੇ ਪ੍ਰਭਾਵਿਤ ਹੋ ਗਏ, ਦੋ ਦਰਜਨ ਦੇ ਲਾਗੇ ਪਿੰਡ ਜਿਹੜੇ ਆ ਉਹ ਪ੍ਰਭਾਵਿਤ ਹੋ ਗਿਆ। ਪਰ ਕੁਝ ਸਾਡੀ ਪਰਮਾਤਮਾ ਦੀ ਕਿਰਪਾ ਹੈ ਕਿ ਕੋਈ ਜਾਨੀ ਮਾਲੀ ਨੁਕਸਾਨ ਦਾ ਕੋਈ ਖਬਰ ਨਹੀਂ ਸਾਨੂੰ ਆਈ। ਸਾਡਾ ਇਹ ਫਸਲਾਂ ਦਾ ਨੁਕਸਾਨ ਹੋ ਗਿਆ ਬਹੁਤ ਜ਼ਿਆਦਾ। ਸੋ ਮੇਰੀ ਅੱਜ ਵੀ ਅਪੀਲ ਆ ਭਰਾਵਾਂ ਨੂੰ ਸਾਰਿਆਂ ਨੂੰ ਕਿ ਤੁਸੀਂ ਆਪਣੇ ਜਿਹੜਾ ਮਤਲਬ ਸੁਰੱਖਿਅਤ ਥਾਵਾਂ ਦੇ ਉੱਤੇ ਆ ਜਾਓ, ਇੱਦਾਂ ਨਾ ਕਰੋ, ਸਾਡੀ ਗੱਲ ਮੰਨੋ। ਪਾਣੀ ਅਜੇ ਵੀ ਬਹੁਤ ਹੈ ਪਿੱਛੇ, ਕਿਉਂਕਿ ਪਿਛਲਾ ਪਾਣੀ ਉੱਝ ਦਰਿਆ ਦਾ ਤੇ ਸਾਡੇ ਰਣਜੀਤ ਸਾਗਰ ਡੈਮ ਦਾ ਪਾਣੀ ਸਾਰਾ ਇਕੱਠਾ ਹੋ ਕੇ ਐਂਡ ਦੇ ਉੱਤੇ ਆਉਂਦਾ, ਇੱਥੋਂ ਦਰਿਆ ਮੁੜ ਕੇ ਪਾਕਿਸਤਾਨ 'ਚ ਚਲਿਆ ਜਾਂਦਾ। ਇਸ ਕਰਕੇ ਸਭ ਨੂੰ ਬੇਨਤੀ ਹੈ ਕਿ ਜਦ ਤੁਸੀਂ ਸੁਰੱਖਿਅਤ ਥਾਵਾਂ ਤੇ ਆ ਜਾਓ ਬਸ। ਇਹ
ਮਤਲਬ ਜੇ ਗੱਲ ਕਰਦੇ ਆਪਾਂ ਸਮਾਧ ਬਾਬਾ ਬੁੱਢਾ ਸਾਹਿਬ ਜੀ ਦਾ ਜਿਹੜਾ ਗੁਰਦੁਆਰਾ ਸਾਹਿਬ ਹੈ, ਆਪਾਂ ਉੱਥੇ ਦੇਖਿਆ ਕਿ ਪਹਿਲਾਂ ਆਪਾਂ ਜਦੋਂ ਗਏ ਸੀਗੇ ਉੱਥੇ ਤਾਂ ਪਾਣੀ ਜਿਹੜਾ ਬਹੁਤ ਘੱਟ ਲੈਵਲ ਸੀਗਾ ਤੇ ਵੇਖਦੇ ਵੇਖਦੇ ਜਦੋਂ ਆਏ ਤੇ ਪਾਣੀ ਨੇ ਚਾਰ ਚਫੇਰੇ ਘੇਰਾ ਪਾ ਲਿਆ। ਗੁਰਦੁਆਰਾ ਸਾਹਿਬ ਦਾ ਜਿੰਨਾ ਵੀ ਚਾਰ ਚਫੇਰਾ ਇਸ ਵੇਲੇ ਪਾਣੀ ਦੇ ਨਾਲ ਘਿਰਿਆ ਹੋਇਆ ਹੈ। ਗੱਡੀ ਆਪਾਂ ਕੱਢੀ ਆਪਣੀ, ਬਹੁਤ ਮੁਸ਼ਕਲ ਦੇ ਨਾਲ ਗੱਡੀਆਂ ਉੱਥੋਂ ਨਿਕਲੀਆਂ। ਕਈ ਲੋਕ ਤੇ ਗੱਡੀਆਂ ਉੱਥੇ ਅੰਦਰ ਹੁਣ ਪਾਰਕ ਕਰਕੇ ਤੇ ਟਰੈਕਟਰਾਂ ਤੇ ਬੈਠ ਕੇ ਵਾਪਸ ਆਉਂਦੇ ਨੇ। ਕਿੱਦਾਂ ਦਾ ਮੀਨਸ ਮਾਹੌਲ ਹੈ?
ਨਹੀਂ ਨਹੀਂ, ਵੇਖੋ ਇਹ ਤਾਂ ਪਹਿਲਾਂ ਪਤਾ ਨੀਵਾਂ ਸੀਗਾ ਤੇ ਪਹਿਲਾਂ ਪਤਾ ਸੀ ਆਪਾਂ ਨੂੰ ਸਵੇਰ ਦਾ ਹੀ ਕਿ ਪਾਣੀ ਬਹੁਤ ਆ ਰਿਹਾ। ਆਪਾਂ ਤਾਂ ਕਹੀ ਜਾਂਦੇ ਲੋਕਾਂ ਨੂੰ, ਪਰ ਲੋਕ ਮੰਨਦੇ ਨਹੀਂ ਯਾਰ। ਆਪਾਂ ਕਿੱਦਾਂ ਘੇਰ ਘੇਰ ਕੇ ਲੋਕ ਕੱਢੇ ਸਵੇਰੇ ਉੱਥੋਂ, ਘੇਰ ਘੇਰ ਕੇ ਵੀ ਨਹੀਂ ਜਾਣਾ ਅੱਗੇ, ਨਹੀਂ ਜਾਣਾ, ਲੋਕ ਬਦੋ ਬਦੀ ਜਾਈ ਜਾਂਦੇ ਆ। ਪਰ ਕੋਈ ਗੱਲ ਨਹੀਂ, ਇੱਕ ਦੋ ਦਿਨ ਚ ਮਹਾਰਾਜ ਕਿਰਪਾ ਕਰ ਦੂ, ਠੀਕ ਹੋ ਜਾਊਗਾ।
ਜੇ ਗੱਲ ਕਰਦੇ ਪ੍ਰਬੰਧਾਂ ਦੀ ਤਾਂ ਜਿਹੜੇ ਲੋਕਾਂ ਨੂੰ ਆਪਾਂ ਰੈਸਕਿਊ ਕਰ ਰਹੇ ਹਾਂ ਘਰਾਂ ਦੇ ਵਿੱਚੋਂ, ਜਿਨ੍ਹਾਂ ਨੂੰ ਲਿਆ ਕੇ ਬਾਹਰ ਆ ਰਹੇ ਹਾਂ, ਉਹਨਾਂ ਦੇ ਵਾਸਤੇ ਕੀ ਪ੍ਰਬੰਧ ਕੀਤੇ ਆ? ਜਿਹੜੇ ਲੋਕ ਅਜੇ ਵੀ ਕਈ ਮੈਂ ਵੇਖਿਆ ਕਿ ਬਾਹਰ ਆਉਣ ਨੂੰ ਤਿਆਰ ਨਹੀਂ, ਆਪਣੇ ਘਰਾਂ ਦੀਆਂ ਛੱਤਾਂ ਤੇ ਚੜ੍ਹੇ ਨੇ।
ਉਹ ਛੱਤਾਂ ਤੇ ਬੈਠੇ ਆ, ਕਹਿੰਦੇ ਕੋਈ ਗੱਲ ਨਹੀਂ ਜੀ, ਠੀਕ ਆ, ਪਾਣੀ ਉਹਨਾਂ ਨੂੰ ਇਹ ਆ ਕਿ ਲੱਥ ਜਾਣਾ, ਪਰ ਜਿਹੜੇ ਬਾਹਰ ਆ ਜਾਣਗੇ ਉਹਨਾਂ ਲਈ ਹਰ ਥਾਂ ਤੇ ਪ੍ਰਬੰਧ ਕੀਤਾ। ਗੱਗੋਮਾਹਲ ਦੇ ਵਿੱਚ ਅਸੀਂ ਬਾਬਾ ਜੀਵਨ ਸਿੰਘ ਜੀ ਦੇ ਗੁਰੂ ਘਰ ਦੇ ਵਿੱਚ ਕੰਟਰੋਲ ਰੂਮ ਬਣਾਇਆ, ਜਿੰਨੇ ਸਾਡੇ ਮੰਡੀਆਂ ਦੇ ਸ਼ੈੱਡ ਆ ਉਹ ਸਾਰੇ ਅਵੇਲੇਬਲ ਕੀਤੇ ਆ ਕਿ ਉਹਨਾਂ ਦਾ ਮਾਲ ਡੰਗਰ ਆਪ ਉਹਨਾਂ ਦੇ ਸੌਣ ਦਾ ਸਾਰਾ ਜਿਹੜਾ ਪ੍ਰਬੰਧ ਉੱਥੇ ਕਰ ਦਾਂਗੇ। ਉਹਦੀ ਕੋਈ ਚੱਕਰ ਨਹੀਂ ਆ। ਗੁਰੂ ਕਾ ਬਾਗ ਗੁਰਦੁਆਰਾ ਸਾਹਿਬ ਆ, ਸਾਡੇ ਕੋਲ ਬੜਾ ਕੁਛ ਆ, ਬਹੁਤ ਪ੍ਰਬੰਧ ਕੀਤਾ। ਪਰ ਇਹ ਆ ਕਿ ਲੋਕ ਸਾਡੀ ਗੱਲ ਮੰਨ ਲੈਣ, ਪ੍ਰਸ਼ਾਸਨ ਦੀ ਗੱਲ ਮੰਨ ਲੈਣ, ਇੰਨੀ ਬੇਨਤੀ।
ਪਾਣੀ ਹੋਰ ਆਏਗਾ ਹੁਣ?
ਦੇਖੋ, ਅਜੇ ਹੁਣੇ ਮੇਰੀ ਡੀਸੀ ਗੁਰਦਾਸਪੁਰ ਨਾਲ ਗੱਲ ਹੋਈ ਹੈ, ਕੋਈ ਅੱਧਾ ਘੰਟਾ ਪਹਿਲਾਂ। ਉਹਨੇ ਮੈਨੂੰ ਕਿਹਾ ਜੀ ਪਾਣੀ ਰੁਕ ਗਿਆ, ਵੀ ਪਾਣੀ ਮਤਲਬ ਜਿੰਨਾ ਸੀਗਾ ਉਹ ਨਾ ਵਧਿਆ ਤੇ ਨਾ ਘਟਿਆ, ਰੁਕ ਗਿਆ। ਇੱਥੇ ਵੀ ਮੈਂ ਹੁਣੇ ਗਿਆ ਸੀ ਨੰਗਲ ਸੋਲ ਤੇ ਬਹੁਤ ਕਿਸਾਨਾਂ ਦੀ ਜ਼ਮੀਨ ਉੱਥੇ ਦਰਿਆ ਤੋਂ ਪਾਰ ਹੈ, ਉੱਥੇ ਵੀ ਮੈਨੂੰ ਉਹਨਾਂ ਨੇ ਕਿਹਾ ਜੀ ਪਾਣੀ ਰੁਕ ਗਿਆ, ਮਤਲਬ ਹੁਣ ਪਾਣੀ ਦੀ ਸਪੀਡ ਘਟ ਗਈ ਹੈ, ਤੇ ਜੇ ਘਟ ਗਈ ਰਾਤ ਤੱਕ ਜਾਂ ਸਵੇਰ ਤੱਕ ਤੇ ਮਹਾਰਾਜ ਕਿਰਪਾ ਕਰ।
ਜੇ ਫਿਰ ਦੁਬਾਰਾ ਫਿਰ ਲੱਗਦਾ ਪਾਣੀ ਛੱਡਣ ਦੀ, ਕਿਉਂਕਿ ਜੇ ਗੱਲ ਕਰਦੇ ਹਾਂ ਰਣਜੀਤ ਸਾਗਰ ਡੈਮ ਦੀ ਜਾਂ ਜਿਹੜਾ ਪੌਂਗ ਡੈਮ ਦੀ, ਤਾਂ ਪਾਣੀ ਦਾ ਪੱਧਰ ਉੱਥੇ ਅਜੇ ਵੀ ਜਿਹੜਾ ਜ਼ਿਆਦਾ ਹੈ। ਜੇ ਉਹ ਫਿਰ ਛੱਡਦੇ ਤੇ ਫਿਰ ਤੁਹਾਨੂੰ ਲੱਗਦਾ ਕਿ ਇਹ ਸਾਰਾ ਇਲਾਕਾ ਜਿਹੜਾ ਚਪੇਟ 'ਚ ਆਊ?
ਆਖਰੀ ਦਮ ਤੱਕ ਲੜਾਂਗੇ ਆਪਣੇ ਲੋਕਾਂ ਦੇ ਨਾਲ, ਆਖਰੀ ਦਮ ਤੱਕ ਆਪਾਂ ਲੜਾਂਗੇ, ਲੋਕਾਂ ਦੇ ਨਾਲ ਖੜਾਂਗੇ, ਲੋਕਾਂ ਦੀ ਸਾਡੀ ਜਾਨ ਹਾਜ਼ਰ ਹੈ। ਅਸੀਂ ਆਖਰੀ ਦਮ ਤੱਕ ਲੋਕਾਂ ਦੇ ਬਚਾਓ ਵਾਸਤੇ ਹਰ ਉਪਰਾਲਾ ਜਿਹੜਾ ਕਰਾਂਗੇ ਜੋ ਸਰਕਾਰ ਕਰ ਸਕਦੀ। ਹਾਂ,
ਸੋ ਇਹ ਸੀਗੇ ਸਾਬਕਾ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਤੇ MLA Kuldeep Singh Dhaliwal, ਜਿਨ੍ਹਾਂ ਨੇ ਤੁਹਾਨੂੰ ਦੱਸਿਆ ਕਿ ਜਿਹੜਾ ਹੁਣ ਤੱਕ 2 ਦਰਜਨ ਤੋਂ ਵੱਧ ਜਿਹੜੇ ਪਿੰਡ ਆ ਉਹ ਇਸ ਜਿਹੜੇ ਰਾਵੀ ਦੀ ਚਪੇਟ ਦੇ ਵਿੱਚ ਆ ਚੁੱਕੇ ਨੇ ਤੇ ਲੋਕਾਂ ਨੂੰ ਨਾਲ ਨਾਲ ਅਪੀਲ ਕੀਤੀ ਆ ਕਿ ਉਹ ਪ੍ਰਸ਼ਾਸਨ ਦੁਆਰਾ ਜਾਰੀ ਹਦਾਇਤਾਂ ਜਿਹੜੀਆਂ ਨੇ ਉਹਨਾਂ ਨੂੰ ਮੰਨਣ, ਤਾਂ ਜੋ ਜਿਹੜਾ ਆ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਜਾਨੀ ਜਾਂ ਮਾਲੀ ਨੁਕਸਾਨ ਜਿਹੜਾ ਉਹ ਨਾ ਹੋ ਸਕੇ। ਔਰ ਅਜਿਹੀਆਂ ਖਬਰਾਂ ਦੇ ਲਈ ਜੁੜੇ ਰਹੋ ਤੁਸੀਂ Dainik Savera ਟੀਵੀ ਦੇ ਨਾਲ। ਅਜਨਾਲਾ ਤੋਂ ਵਿਸ਼ਾਲ ਸ਼ਰਮਾ ਰਿਪੋਰਟ। ਰਾਵੀ ਦਰਿਆ ਜਿਹੜਾ ਆਪਣਾ ਜਿਹੜਾ ਰੂਪ ਦਿਖਾਉਂਦਾ ਨਜ਼ਰ ਆ ਰਿਹਾ। ਜੇ ਗੱਲ ਕਰੀਏ ਤਾਂ ਇਸ ਵੇਲੇ ਰਾਵੀ ਦੇ ਨਾਲ ਲੱਗਦੇ ਜਿਹੜੇ 25 ਦੇ ਕਰੀਬ ਪਿੰਡ ਜਿਹੜੇ ਉਹ ਪ੍ਰਭਾਵਿਤ ਹੋ ਚੁੱਕੇ ਨੇ ਹੜ੍ਹਾਂ ਤੋਂ। ਔਰ ਦੱਸਣਾ ਚਾਹੁੰਦਾ ਕਿ 25 ਦੇ ਕਰੀਬ ਪਿੰਡਾਂ ਦੇ ਵਿੱਚ ਜਿਹੜਾ ਪਾਣੀ ਉਹ ਪਹੁੰਚ ਚੁੱਕਾ। ਜੇ ਇਸ ਵੇਲੇ ਗੱਲ ਕਰਦੇ ਤਾਂ ਆਪਾਂ ਇਸ ਵੇਲੇ ਥੋਬੇ ਦੇ ਨਾਲ ਦਾ ਲੱਗਦਾ ਪਿੰਡ ਮਲਕਪੁਰ ਹੈ। ਦੇਖ ਸਕਦੇ ਹੋ ਤੁਸੀਂ ਕਿ ਪੂਰਾ ਪਿੰਡ ਦੀ ਜਿਹੜੀ ਧੂਸੀ ਤੱਕ ਜਿਹੜਾ ਪਾਣੀ ਪਹੁੰਚ ਚੁੱਕਾ ਹੈ। ਫਸਲਾਂ ਨੁਕਸਾਨ ਤੁਸੀਂ ਦੇਖ ਸਕਦੇ ਹੋ ਕਿ ਫਸਲਾਂ ਪੱਕਣ ਤੇ ਸੀਗੀਆਂ ਔਰ ਪਾਣੀ ਜਿਹੜਾ ਹੈ ਇੱਥੇ ਦਰਿਆ ਦਾ ਪਹੁੰਚ ਚੁੱਕਿਆ ਹੈ। ਸਾਡੇ ਨਾਲ ਗੱਲ ਕਰਨ ਦੇ ਲਈ MLA Kuldeep Singh Dhaliwal ਮੌਜੂਦ ਹੈ। ਧਾਲੀਵਾਲ ਸਾਹਿਬ, ਤੁਸੀਂ ਰਾਤ ਦੇ ਹੀ ਨਾਲ ਟੱਚ 'ਚ ਹੋ, ਪਹਿਲਾਂ ਵੀ 2-3 ਦਿਨ ਤੋਂ ਟੱਚ 'ਚ ਸੀਗੇ, ਕਿੱਦਾਂ ਦਾ ਹਾਲਾਤ ਹੈ ਇਸ ਟਾਈਮ ਤੁਸੀਂ ਵੇਖ ਸਕਦੇ ਹੋ, ਲੋਕਾਂ ਨੂੰ ਬਾਰ-ਬਾਰ ਅਪੀਲ ਕੀਤੀ ਸੀ।
ਦੇਖੋ ਹਾਲਾਤ ਬੜੇ ਚਿੰਤਤ ਮਾੜੇ, ਹਾਲਾਤ ਮਾੜੇ। ਅਸੀਂ 4 ਦਿਨ ਤੋਂ ਲੱਗੇ ਸੀ ਸਾਰੇ ਪ੍ਰਸ਼ਾਸਨ ਦੇ ਨਾਲ, ਬੜੀ ਕੋਸ਼ਿਸ਼ ਕੀਤੀ, ਜਿੱਥੇ ਜਿੱਥੇ ਅਸੀਂ ਕੋਸ਼ਿਸ਼ ਕੀਤੀ ਉੱਥੋਂ ਤੋਂ ਬੰਨ ਬਚ ਗਿਆ, ਪਰ ਕੁਝ ਥਾਵਾਂ ਦਾ ਪਤਾ ਹੀ ਨਹੀਂ ਜਿੱਥੋਂ ਟੁੱਟ ਗਿਆ। ਜਿੱਦਾਂ ਹੁਣੇ ਮੈਂ ਨੰਗਲ ਸੋਲ ਤੋਂ ਆਇਆ, ਉੱਥੋਂ ਇੱਕ ਥਾਂ ਤੋਂ ਟੁੱਟ ਗਿਆ। ਕੋਨੇਵਾਲ ਤੋਂ ਟੁੱਟਣ ਨਾਲ, ਮਾਛੀ ਵਾਲੇ ਤੋਂ ਟੁੱਟਣ ਨਾਲ ਪਾਣੀ ਆ ਗਿਆ ਸਾਡੇ ਸਾਰੇ ਇਲਾਕੇ 'ਚ। ਫਸਲਾਂ ਪੱਕੀਆਂ ਹੀ ਮੇਰੇ ਕਿਸਾਨ ਦੀਆਂ, ਪੱਕੀਆਂ ਫਸਲਾਂ ਦੇਖੋ, ਝੋਨਾ ਅਗਲੇ ਹਫਤੇ ਪੱਕਾ ਜਿਹੜਾ ਵਧੀਆ ਹੋ ਜਾਣਾ ਸੀਗਾ, ਬਹੁਤ ਨੁਕਸਾਨ ਹੋਇਆ। ਗਾੜੀਆਂ ਸਭ ਝੋਨਾ ਹੀ ਝੋਨਾ ਸੀਗਾ ਜਿੱਥੇ ਪਾਣੀ ਦਿਸਣ ਡਿਆ ਆਪਾਂ ਨੂੰ। ਪਰ ਆਪਣਾ ਕੀ ਕਰ ਸਕਦੇ ਹਾਂ, ਕੁਦਰਤ ਦੇ ਅੱਗੇ ਵਾਹ ਨਹੀਂ ਕੋਈ। ਬਾਕੀ ਸਰਕਾਰ ਨਾਲ ਆ, ਸਰਕਾਰ ਤੇ ਜਿੰਨੀ ਵੱਧ ਤੋਂ ਵੱਧ ਮਦਦ ਵੀ ਕਰੂਗੀ, ਮੁਆਵਜ਼ਾ ਦਊਗੀ, ਸਭ ਕੁਝ ਕਰੂਗੀ, ਪਰ ਇਹ ਪੁੱਤਾਂ ਵਰਗੀਆਂ ਫਸਲਾਂ ਜਿਹੜੀਆਂ ਕਿਸਾਨ ਨੇ ਪਾਲੀਆਂ ਸੀ, ਇਹ ਖਰਾਬ ਹੋ ਗਈਆਂ ਯਾਰ ਬਹੁਤ ਦੁੱਖ।
ਧਾਲੀਵਾਲ ਸਾਹਿਬ, ਪਹਿਲਾਂ ਲੋਕ ਮੰਨ ਨਹੀਂ ਰਹੇ ਸੀ, ਆਪਾਂ ਕੱਲ੍ਹ ਵੀ ਤੁਸੀਂ ਤੁਹਾਡੇ ਨਾਲ ਹੀ ਸੀਗੇ, SSP ਸਾਹਿਬ ਨਾਲ ਸੀ, ਪੂਰਾ ਪ੍ਰਸ਼ਾਸਨ ਨਾਲ ਸੀ, ਲੋਕਾਂ ਨੂੰ ਅਪੀਲ ਕਰ ਰਹੇ ਸੀਗੇ ਕਿ ਘਰਾਂ ਦੇ ਵਿੱਚੋਂ ਬਾਹਰ ਨਿਕਲ ਜਾਓ, ਪ੍ਰਸ਼ਾਸਨ ਦੀ ਗੱਲ ਮੰਨੋ, ਪ੍ਰਸ਼ਾਸਨ ਦਾ ਜਿਹੜਾ ਸਾਥ ਦਿਓ। ਪਰ ਹੁਣ ਜਿਸ ਤਰੀਕੇ ਦੇ ਹਾਲਾਤ ਬਣੇ ਹੋਏ ਨੇ, ਪਿੰਡਾਂ ਦੇ ਪਿੰਡ ਜਿਹੜੇ ਆ, ਘਰਾਂ ਦੇ ਘਰ ਜਿਹੜੇ ਲੋਕ ਜਿਹੜੇ ਛੱਤਾਂ ਦੇ ਉੱਤੇ ਚੜ੍ਹ ਕੇ ਇਸ ਵੇਲੇ ਵੇਟ ਕਰ ਰਹੇ ਨੇ ਕਿ ਸਾਨੂੰ ਕੋਈ ਬਚਾਉਣ ਆਵੇ।
ਅਸੀਂ ਬੜੀਆਂ ਅਪੀਲਾਂ ਕੀਤੀਆਂ, ਸਾਡੀ ਅਪੀਲਾਂ ਮੰਨੀਆਂ ਕੁਝ ਲੋਕਾਂ ਨੇ, ਪਰ ਕੁਝ ਲੋਕ ਜਿਹਦੀ ਕਰ ਗਏ ਵੀ ਨਹੀਂ ਜੀ ਕੋਈ ਗੱਲ ਨਹੀਂ ਜੀ। ਅਸੀਂ ਸਮਝਾਇਆ ਵੀ ਕਿ ਬਹੁਤ ਪਾਣੀ ਆਉਣ ਵਾਲਾ, ਪਰ ਨਹੀਂ ਮੰਨਦੇ ਆਪਣੇ ਪੰਜਾਬੀ, ਆਪਣੇ ਕਲਚਰ ਦੇ ਵਿੱਚ ਇਦਾਂ ਦੀ ਗੱਲ ਆ, ਦਲੇਰੀ ਆ, ਦਲੇਰੀ ਕਰ ਜਾਂਦੇ ਆ। ਕੁਛ ਚਲੋ ਕੁਦਰਤ ਦਾ ਵੀ ਹੁੰਦਾ ਕਿ ਆਪਾਂ ਨੂੰ ਘਰਾਂ ਨਾਲ ਮੋਹ ਪਿਆਰ ਹੁੰਦਾ, ਉੱਥੇ ਆਪਣਾ ਮਾਲ ਡੰਗਰ ਹੁੰਦਾ, ਉਹ ਨਹੀਂ ਛੱਡਿਆ ਜਾਂਦਾ। ਪਰ ਕੋਈ ਨਹੀਂ, ਜਿਹੜੇ ਰਹਿ ਗਏ ਅੰਦਰ ਉਹਨਾਂ ਨੂੰ ਸਾਰਿਆਂ ਨੂੰ ਲੈਵਾਂਗੇ। ਦੋ ਤਿੰਨ ਪਿੰਡਾਂ 'ਚ ਲੋਕ ਰਹਿ ਗਏ, ਪਰ ਅੰਦਰ ਸੇਫ ਨੇ, ਉਹ ਅੰਦਰ ਗੁਰਦੁਆਰਿਆਂ ਵਗੈਰਾ 'ਚ ਆਪਣੇ ਬੈਠੇ ਆ, ਵਧੀਆ ਸੇਫ ਨੇ, ਕੋਈ ਗੱਲ ਨਹੀਂ ਇੱਦਾਂ ਦਾ ਕੋਈ।
ਪੂਰੇ ਹੁਣ ਤੱਕ ਜੇ ਗੱਲ ਕਰੀਏ ਕਿੰਨੇ ਪਿੰਡ ਪ੍ਰਭਾਵਿਤ ਹੋ ਚੁੱਕੇ ਨੇ ਟੋਟਲੀ ਜਿਹੜੇ ਇਸ ਵੇਲੇ?
ਮੈਨੂੰ ਲੱਗਦਾ ਕਿ 2 ਦਰਜਨ ਤੋਂ ਵੱਧ ਪਿੰਡ ਜਿਹੜੇ ਪ੍ਰਭਾਵਿਤ ਹੋ ਗਏ, ਮਤਲਬ ਦੋ ਦਰਜਨ ਦੇ ਲਾਗੇ ਪਿੰਡ ਜਿਹੜੇ ਆ ਉਹ ਪ੍ਰਭਾਵਿਤ ਹੋ ਗਿਆ। ਪਰ ਕੁਝ ਸਾਡੀ ਪਰਮਾਤਮਾ ਦੀ ਕਿਰਪਾ ਹੈ ਕਿ ਕੋਈ ਜਾਨੀ ਮਾਲੀ ਨੁਕਸਾਨ ਦਾ ਕੋਈ ਖਬਰ ਨਹੀਂ ਸਾਨੂੰ ਆਈ। ਸਾਡਾ ਇਹ ਫਸਲਾਂ ਦਾ ਨੁਕਸਾਨ ਹੋ ਗਿਆ ਬਹੁਤ ਜ਼ਿਆਦਾ। ਸੋ ਮੇਰੀ ਅੱਜ ਵੀ ਅਪੀਲ ਆ ਭਰਾਵਾਂ ਨੂੰ ਸਾਰਿਆਂ ਨੂੰ ਕਿ ਤੁਸੀਂ ਆਪਣੇ ਜਿਹੜਾ ਮਤਲਬ ਸੁਰੱਖਿਅਤ ਥਾਵਾਂ ਦੇ ਉੱਤੇ ਆ ਜਾਓ, ਇੱਦਾਂ ਨਾ ਕਰੋ, ਸਾਡੀ ਗੱਲ ਮੰਨੋ। ਪਾਣੀ ਅਜੇ ਵੀ ਬਹੁਤ ਹੈ ਪਿੱਛੇ, ਕਿਉਂਕਿ ਪਿਛਲਾ ਪਾਣੀ ਉੱਝ ਦਰਿਆ ਦਾ ਤੇ ਸਾਡੇ ਰਣਜੀਤ ਸਾਗਰ ਡੈਮ ਦਾ ਪਾਣੀ ਸਾਰਾ ਇਕੱਠਾ ਹੋ ਕੇ ਐਂਡ ਦੇ ਉੱਤੇ ਆਉਂਦਾ, ਇੱਥੋਂ ਦਰਿਆ ਮੁੜ ਕੇ ਪਾਕਿਸਤਾਨ 'ਚ ਚਲਿਆ ਜਾਂਦਾ। ਇਸ ਕਰਕੇ ਸਭ ਨੂੰ ਬੇਨਤੀ ਹੈ ਕਿ ਜਦ ਤੁਸੀਂ ਸੁਰੱਖਿਅਤ ਥਾਵਾਂ ਤੇ ਆ ਜਾਓ, ਬਸ ਇਹ।
ਮਤਲਬ ਜੇ ਗੱਲ ਕਰਦੇ ਆਪਾਂ ਸਮਾਧ ਬਾਬਾ ਬੁੱਢਾ ਸਾਹਿਬ ਜੀ ਦਾ ਜਿਹੜਾ ਗੁਰਦੁਆਰਾ ਸਾਹਿਬ ਹੈ, ਆਪਾਂ ਉੱਥੇ ਦੇਖਿਆ ਕਿ ਪਹਿਲਾਂ ਆਪਾਂ ਜਦੋਂ ਗਏ ਸੀਗੇ ਉੱਥੇ ਤਾਂ ਪਾਣੀ ਜਿਹੜਾ ਬਹੁਤ ਘੱਟ ਲੈਵਲ ਸੀਗਾ ਤੇ ਵੇਖਦੇ ਵੇਖਦੇ ਜਦੋਂ ਆਏ ਤੇ ਪਾਣੀ ਨੇ ਚਾਰ ਚਫੇਰੇ ਘੇਰਾ ਪਾ ਲਿਆ। ਗੁਰਦੁਆਰਾ ਸਾਹਿਬ ਦਾ ਜਿੰਨਾ ਵੀ ਚਾਰ ਚਫੇਰਾ ਇਸ ਵੇਲੇ ਪਾਣੀ ਦੇ ਨਾਲ ਘਿਰਿਆ ਹੋਇਆ ਹੈ। ਗੱਡੀ ਆਪਾਂ ਕੱਢੀ ਆਪਣੀ, ਬਹੁਤ ਮੁਸ਼ਕਲ ਦੇ ਨਾਲ ਗੱਡੀਆਂ ਉੱਥੋਂ ਨਿਕਲੀਆਂ। ਕਈ ਲੋਕ ਤੇ ਗੱਡੀਆਂ ਉੱਥੇ ਅੰਦਰ ਹੁਣ ਪਾਰਕ ਕਰਕੇ ਤੇ ਟਰੈਕਟਰਾਂ ਤੇ ਬੈਠ ਕੇ ਵਾਪਸ ਆਉਂਦੇ ਨੇ। ਕਿੱਦਾਂ ਦਾ ਮੀਨਸ ਮਾਹੌਲ ਹੈ?
ਨਹੀਂ ਨਹੀਂ, ਵੇਖੋ, ਇਹ ਤਾਂ ਪਹਿਲਾਂ ਪਤਾ ਨੀਵਾਂ ਸੀਗਾ ਤੇ ਪਹਿਲਾਂ ਪਤਾ ਸੀ ਆਪਾਂ ਨੂੰ ਸਵੇਰ ਦਾ ਹੀ ਕਿ ਪਾਣੀ ਬਹੁਤ ਆ ਰਿਹਾ। ਆਪਾਂ ਤਾਂ ਕਹੀ ਜਾਂਦੇ ਲੋਕਾਂ ਨੂੰ, ਪਰ ਲੋਕ ਮੰਨਦੇ ਨਹੀਂ ਯਾਰ। ਆਪਾਂ ਕਿੱਦਾਂ ਘੇਰ ਘੇਰ ਕੇ ਲੋਕ ਕੱਢੇ ਸਵੇਰੇ ਉੱਥੋਂ, ਘੇਰ ਘੇਰ ਕੇ ਵੀ ਨਹੀਂ ਜਾਣਾ ਅੱਗੇ, ਨਹੀਂ ਜਾਣਾ, ਲੋਕ ਬਦੋ ਬਦੀ ਜਾਈ ਜਾਂਦੇ ਆ। ਪਰ ਕੋਈ ਗੱਲ ਨਹੀਂ, ਇੱਕ ਦੋ ਦਿਨ ਚ ਮਹਾਰਾਜ ਕਿਰਪਾ ਕਰ ਦੂ, ਠੀਕ ਹੋ ਜਾਊਗਾ।
ਜੇ ਗੱਲ ਕਰਦੇ ਪ੍ਰਬੰਧਾਂ ਦੀ ਤਾਂ ਜਿਹੜੇ ਲੋਕਾਂ ਨੂੰ ਆਪਾਂ ਰੈਸਕਿਊ ਕਰ ਰਹੇ ਹਾਂ ਘਰਾਂ ਦੇ ਵਿੱਚੋਂ, ਜਿਨ੍ਹਾਂ ਨੂੰ ਲਿਆ ਕੇ ਬਾਹਰ ਆ ਰਹੇ ਹਾਂ, ਉਹਨਾਂ ਦੇ ਵਾਸਤੇ ਕੀ ਪ੍ਰਬੰਧ ਕੀਤੇ ਆ? ਜਿਹੜੇ ਲੋਕ ਅਜੇ ਵੀ ਕਈ ਮੈਂ ਵੇਖਿਆ ਕਿ ਬਾਹਰ ਆਉਣ ਨੂੰ ਤਿਆਰ ਨਹੀਂ, ਆਪਣੇ ਘਰਾਂ ਦੀਆਂ ਛੱਤਾਂ ਤੇ ਚੜ੍ਹੇ ਨੇ।
ਉਹ ਛੱਤਾਂ ਤੇ ਬੈਠੇ ਆ, ਕਹਿੰਦੇ ਕੋਈ ਗੱਲ ਨਹੀਂ ਜੀ, ਠੀਕ ਆ, ਪਾਣੀ ਉਹਨਾਂ ਨੂੰ ਇਹ ਆ ਕਿ ਲੱਥ ਜਾਣਾ, ਪਰ ਜਿਹੜੇ ਬਾਹਰ ਆ ਜਾਣਗੇ ਉਹਨਾਂ ਲਈ ਹਰ ਥਾਂ ਤੇ ਪ੍ਰਬੰਧ ਕੀਤਾ। ਗੱਗੋਮਾਹਲ ਦੇ ਵਿੱਚ ਅਸੀਂ ਬਾਬਾ ਜੀਵਨ ਸਿੰਘ ਜੀ ਦੇ ਗੁਰੂ ਘਰ ਦੇ ਵਿੱਚ ਕੰਟਰੋਲ ਰੂਮ ਬਣਾਇਆ। ਜਿੰਨੇ ਸਾਡੇ ਮੰਡੀਆਂ ਦੇ ਸ਼ੈੱਡ ਆ ਉਹ ਸਾਰੇ ਅਵੇਲੇਬਲ ਕੀਤੇ ਆ ਕਿ ਉਹਨਾਂ ਦਾ ਮਾਲ ਡੰਗਰ ਆਪ ਉਹਨਾਂ ਦੇ ਸੌਣ ਦਾ ਸਾਰਾ ਜਿਹੜਾ ਪ੍ਰਬੰਧ ਉੱਥੇ ਕਰ ਦਾਂਗੇ। ਉਹਦੀ ਕੋਈ ਚੱਕਰ ਨਹੀਂ ਆ। ਗੁਰੂ ਕਾ ਬਾਗ ਗੁਰਦੁਆਰਾ ਸਾਹਿਬ ਆ, ਸਾਡੇ ਕੋਲ ਬੜਾ ਕੁਛ ਆ, ਬਹੁਤ ਪ੍ਰਬੰਧ ਕੀਤਾ। ਪਰ ਇਹ ਆ ਕਿ ਲੋਕ ਸਾਡੀ ਗੱਲ ਮੰਨ ਲੈਣ, ਪ੍ਰਸ਼ਾਸਨ ਦੀ ਗੱਲ ਮੰਨ ਲੈਣ, ਇੰਨੀ ਬੇਨਤੀ।
ਪਾਣੀ ਹੋਰ ਆਏਗਾ ਹੁਣ?
ਦੇਖੋ, ਅਜੇ ਹੁਣੇ ਮੇਰੀ ਡੀਸੀ ਗੁਰਦਾਸਪੁਰ ਨਾਲ ਗੱਲ ਹੋਈ ਹੈ ਕੋਈ ਅੱਧਾ ਘੰਟਾ ਪਹਿਲਾਂ। ਉਹਨੇ ਮੈਨੂੰ ਕਿਹਾ ਜੀ ਪਾਣੀ ਰੁਕ ਗਿਆ, ਵੀ ਪਾਣੀ ਮਤਲਬ ਜਿੰਨਾ ਸੀਗਾ ਉਹ ਨਾ ਵਧਿਆ ਤੇ ਨਾ ਘਟਿਆ, ਰੁਕ ਗਿਆ। ਇੱਥੇ ਵੀ ਮੈਂ ਹੁਣੇ ਗਿਆ ਸੀ ਨੰਗਲ ਸੋਲ ਤੇ ਬਹੁਤ ਕਿਸਾਨਾਂ ਦੀ ਜ਼ਮੀਨ ਉੱਥੇ ਦਰਿਆ ਤੋਂ ਪਾਰ ਹੈ, ਉੱਥੇ ਵੀ ਮੈਨੂੰ ਉਹਨਾਂ ਨੇ ਕਿਹਾ ਜੀ ਪਾਣੀ ਰੁਕ ਗਿਆ, ਮਤਲਬ ਹੁਣ ਪਾਣੀ ਦੀ ਸਪੀਡ ਘਟ ਗਈ ਹੈ।
ਤੇ ਜੇ ਘਟ ਗਈ ਰਾਤ ਤੱਕ ਜਾਂ ਸਵੇਰ ਤੱਕ ਤੇ ਮਹਾਰਾਜ ਕਿਰਪਾ ਕਰ।
ਜੇ ਫਿਰ ਦੁਬਾਰਾ ਫਿਰ ਲੱਗਦਾ ਪਾਣੀ ਛੱਡਣ ਦੀ, ਕਿਉਂਕਿ ਜੇ ਗੱਲ ਕਰਦੇ ਹਾਂ ਰਣਜੀਤ ਸਾਗਰ ਡੈਮ ਦੀ ਜਾਂ ਜਿਹੜਾ ਪੌਂਗ ਡੈਮ ਦੀ, ਤਾਂ ਪਾਣੀ ਦਾ ਪੱਧਰ ਉੱਥੇ ਅਜੇ ਵੀ ਜਿਹੜਾ ਜ਼ਿਆਦਾ ਹੈ। ਜੇ ਉਹ ਫਿਰ ਛੱਡਦੇ ਤੇ ਫਿਰ ਤੁਹਾਨੂੰ ਲੱਗਦਾ ਕਿ ਇਹ ਸਾਰਾ ਇਲਾਕਾ ਜਿਹੜਾ ਚਪੇਟ 'ਚ ਆਊ?
ਆਖਰੀ ਦਮ ਤੱਕ ਲੜਾਂਗੇ ਆਪਣੇ ਲੋਕਾਂ ਦੇ ਨਾਲ, ਆਖਰੀ ਦਮ ਤੱਕ ਆਪਾਂ ਲੜਾਂਗੇ, ਲੋਕਾਂ ਦੇ ਨਾਲ ਖੜਾਂਗੇ। ਲੋਕਾਂ ਦੀ ਸਾਡੀ ਜਾਨ ਹਾਜ਼ਰ ਹੈ। ਅਸੀਂ ਆਖਰੀ ਦਮ ਤੱਕ ਲੋਕਾਂ ਦੇ ਬਚਾਓ ਵਾਸਤੇ ਹਰ ਉਪਰਾਲਾ ਜਿਹੜਾ ਕਰਾਂਗੇ ਜੋ ਸਰਕਾਰ ਕਰ ਸਕਦੀ। ਹਾਂ।
ਸੋ ਇਹ ਸੀਗੇ ਸਾਬਕਾ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਤੇ MLA Kuldeep Singh Dhaliwal, ਜਿਨ੍ਹਾਂ ਨੇ ਤੁਹਾਨੂੰ ਦੱਸਿਆ ਕਿ ਜਿਹੜਾ ਹੁਣ ਤੱਕ 2 ਦਰਜਨ ਤੋਂ ਵੱਧ ਜਿਹੜੇ ਪਿੰਡ ਆ ਉਹ ਇਸ ਜਿਹੜੇ ਰਾਵੀ ਦੀ ਚਪੇਟ ਦੇ ਵਿੱਚ ਆ ਚੁੱਕੇ ਨੇ ਤੇ ਲੋਕਾਂ ਨੂੰ ਨਾਲ ਨਾਲ ਅਪੀਲ ਕੀਤੀ ਆ ਕਿ ਉਹ ਪ੍ਰਸ਼ਾਸਨ ਦੁਆਰਾ ਜਾਰੀ ਹਦਾਇਤਾਂ ਜਿਹੜੀਆਂ ਨੇ ਉਹਨਾਂ ਨੂੰ ਮੰਨਣ, ਤਾਂ ਜੋ ਜਿਹੜਾ ਆ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਜਾਨੀ ਜਾਂ ਮਾਲੀ ਨੁਕਸਾਨ ਜਿਹੜਾ ਉਹ ਨਾ ਹੋ ਸਕੇ। ਔਰ ਅਜਿਹੀਆਂ ਖਬਰਾਂ ਦੇ ਲਈ ਜੁੜੇ ਰਹੋ ਤੁਸੀਂ Dainik Savera ਟੀਵੀ ਦੇ ਨਾਲ। ਅਜਨਾਲਾ ਤੋਂ ਵਿਸ਼ਾਲ ਸ਼ਰਮਾ ਰਿਪੋਰਟ।